ਲੈ ਵੀ ਸੱਜਣੋ, ਮੱਝ ਇੱਕ ਦਿਖਾਵਾਂਗੇ ਪਰ ਐਦਾਂ ਦੀ ਮੱਝ ਦਿਖਾ ਦਾਂਗੇ ਜਿਵੇਂ ਵੀ ਦੋ ਮੱਝਾਂ ਜਿੰਨਾ ਦੁੱਧ ਦੇਣ ਵਾਲੀ ਮੱਝ ਦਿਖਾ ਦਾਂਗੇ। ਬਹੁਤ ਕੁਆਲਿਟੀ ਦੀ ਤੇ ਪਿਓਰ ਹਰਿਆਣੇ ਦੀ, ਗਾਰੰਟੀ ਵਾਲਾ ਸਿਸਟਮ ਹੀ ਰਹੂਗਾ। ਤੇ ਬਾਕੀ ਕੁਆਲਿਟੀ ਬਾਹਲੀ ਕਮਾਲ ਦੀ ਆ ਮੱਝ ਦੀ। ਇੱਕ ਤਾਂ ਕੋਈ ਵੀ ਭਰਾ ਛੋਟੀ ਨਾ ਮੰਨ ਲੇ, ਮੱਝ ਆ ਗਈ ਫੁੱਲ ਵੱਡੀਆਂ 'ਚ। ਪਿੰਡ ਖੜਿਆ ਘੋੜੇਨਾਬ, ਤਹਿਸੀਲ ਲਹਿਰਾਗਾਗਾ ਤੇ ਜ਼ਿਲ੍ਹਾ ਸੰਗਰੂਰ। ਕਹਿਣ ਨੂੰ ਜ਼ਿਲ੍ਹਾ ਸੰਗਰੂਰ ਆ ਜਾਂਦਾ, ਬਾਰਡਰ ਏਰੀਆ ਆ ਗਿਆ ਬਿਲਕੁਲ ਹਰਿਆਣੇ ਦੇ ਬਿਲਕੁਲ ਸਾਈਡ ਜੀ ਤੇ ਆ ਗਿਆ, ਨਾਲ ਲੱਗਵਾਂ ਕਹਿ ਲਈਏ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਉਹ ਤੋਂ ਪੁੱਛ ਲਾਂਗੇ। ਆ ਜਾ ਚੋਬਰਾ, ਆ ਜਾ, ਆ ਜਾ, ਉਰਲੇ ਬੰਨੇ ਆ ਜਾ। ਹੋਰ ਕਿਵੇਂ ਆ?
ਠੀਕ ਹੈ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ।
ਨਾਮ ਤੇ ਨੰਬਰ ਬੋਲ ਤੇਰਾ।
ਨਾਮ ਲਵਪ੍ਰੀਤ ਸਿੰਘ, ਨੰਬਰ 88725 32855।
ਹਾਂਜੀ ਹਾਂਜੀ, 32800।
55।
ਹੋਰ ਲਵਪ੍ਰੀਤ, ਜਮਾ ਓਕੇ ਆ ਕੰਮ?
ਜਮਾ ਓਕੇ, ਚੜ੍ਹਦੀ ਕਲਾ।
ਮੱਝ ਇੱਕ ਮੱਝ ਹੀ ਦਿਖਾਉਣੀ ਅੱਜ ਨਾ।
ਹਾਂ, ਇੱਕੇ।
ਇਹ ਖਰੀਦੀ ਵੀ ਆ ਕਿ ਘਰ ਦੀ ਮੱਝ ਆ ਆਪਣੀ?
ਖਰੀਦੀ ਹੋਈ ਹੈ।
ਠੀਕ ਆ। ਐਤਕੀ ਲਈ ਆ ਜਾਂ ਕਹਿ ਲਈਏ ਵੀ ਪਹਿਲਾਂ ਦੀ ਆ ਆਪਣੇ ਘਰ?
ਨਾ, ਪਹਿਲਾਂ ਦੀ ਹੈ, ਆਪਾਂ ਨੇ ਚੋਈ ਹੈ, ਸਾਲ ਪਹਿਲਾਂ ਦੀ ਹੈ।
ਠੀਕ ਆ, ਗੱਲ ਕਹਿ ਲਈਏ ਇੱਕ ਸੂਆ ਚੋਲੀ।
ਹਾਂ, ਚੋਲੀ।
ਆ ਜਾ ਚੋਬਰਾ, ਤੋਰ ਖੋਲ ਕੇ। ਸੂਆ ਲਵਪ੍ਰੀਤ ਕਿਹੜਾ ਸੂੰਦੀ ਆ ਹੁਣ?
ਸੂਆ ਤੀਜਾ ਸੂੰਦੀ ਹੈ।
ਜਮਾ ਓਰੀਜਨਲ ਆ।
ਹਾਂ, ਜਮਾ।
ਸੂਆ ਸੂੰਦੀ ਆ ਸੱਜਣੋ ਤੀਜਾ। ਮੰਨ ਲਿਓ ਏ ਵੀ ਰੇਲ ਗੱਡੀ ਦਾ ਨਾ ਤੁਹਾਨੂੰ ਯਾਰ ਇੱਕ ਡੱਬਾ ਹੀ ਦਿਖਾਉਣ ਲੱਗਿਆ, ਐਡਾ ਕੁ ਸਾਈਜ਼ ਆ ਮੱਝ ਦਾ। ਤੇ ਇੱਕ ਲਵਪ੍ਰੀਤ ਕਾਹਲੀ ਥੋੜੀ ਜ਼ਰੂਰ ਕਰਕੇ ਵੀ ਮੱਝ ਹਲੇ ਕੱਢਦੀ ਦੀ ਇੱਕ ਹਫ਼ਤੇ ਦੇ ਲਗਭਗ ਆ ਨਾ, ਹਫ਼ਤਾ ਕੱਢ ਦੂ।
ਹਾਂਜੀ, ਕੱਢਦੀ ਦੀ ਹਫਤੇ ਦਾ।
ਤੇ ਚੜਾਈ ਵਾਲੀ ਕਮਾਲ ਦੀ ਆ। ਉੱਤੋਂ ਲੈ ਚੱਲ, ਲੈ ਚੱਲ ਬਾਈ, ਸਿੱਧੀ ਚਲਾ ਦਿਆਂ ਇਹਨੂੰ। ਕੱਢ ਦੂ ਇੱਕ ਹਫ਼ਤਾ।
ਹਾਂ, ਇੱਕ ਹਫਤਾ ਕੱਢ ਦੂ।
ਕਿੰਨਾ ਦੁੱਧ ਪਾਇਆ ਦੂਜੇ ਸੂਏ, ਜਮਾ ਜੈਨੂਅਨ ਚੋਣ ਦਾ?
ਦੂਜੇ ਸੂਏ 18 ਕਿਲੋ 700 ਗ੍ਰਾਮ ਪਏ।
18 ਕਿਲੋ ਤੇ 700 ਗ੍ਰਾਮ।
700 ਗ੍ਰਾਮ।
ਘੁਮਾ ਲਾ ਬਾਈ ਇੱਧਰਲੇ ਬੰਨੇ। ਦੂਜੇ ਸੂਏ ਦਾ ਰਿਕਾਰਡ ਬਾਈ ਕਹਿੰਦਾ 18 ਕਿਲੋ ਤੇ 700 ਗ੍ਰਾਮ ਦਾ ਰਿਹਾ। ਚਬਾਈ ਦੀ ਕਿਵੇਂ ਆ?
ਚਵਾਈ ਦੀ ਜਮੀ ਓਕੇ, ਬੋਲੀ।
ਪੋਲੀ ਜਮਾ, ਸ਼ਰਲਾ ਛਿੱਟਾ, ਟੈਟ ਫੈਟ,
ਨਾ, ਜਮੀ ਸਹੀ। ਨਾ, ਜਮੀ ਪੋਲੀ, ਗਾਰੰਟੀ ਆਪਣੀ ਚਵਾਈ ਦੀ।
ਕੋਈ ਕਹਿ ਲਈਏ ਭਾਰ ਬੋਝ ਵਾਲਾ ਕੰਮ, ਥਣ ਵੱਧ ਘੱਟ ਆ
ਨਾ, ਕੋਈ ਨਹੀਂ ਹੈਗੀ। ਨਾ, ਕੋਈ ਥਣ ਵੱਧ ਘੱਟ ਨਹੀਂ ਹੈਗੀ, ਜਮੀ ਗਾਰੰਟੀ ਹੈ ਬਣੀ।
100 ਦੀ। ਤੇ ਲੈ ਵੀ ਮਤਲਬ ਲਵਪ੍ਰੀਤ ਕਹਿੰਦਾ 100 ਦੀ 100 ਰਹੂਗੀ। ਇੱਕ ਤਾਂ ਇਹਦੇ 'ਚ ਇਹ ਘਾਟ ਰਹਿ ਗਈ ਵੀ ਇੱਕ ਤਾਂ ਲਵਪ੍ਰੀਤ ਨੇ ਇਹਦੀ ਕਟਿੰਗ ਨਹੀਂ ਕਰੀ, ਨਹੀਂ ਨਸ ਇਹ ਮੰਨ ਲਓ ਵੀ ਪਿੰਡੇ ਤੋਂ ਨਾ ਤੁਹਾਨੂੰ ਮੈਂ ਇਹਦੀ ਕੱਲੀ ਕੱਲੀ ਨਸ ਦਿਖਾ ਦਿੰਦਾ। ਐਦਾਂ ਦੀ ਮੱਝ ਆ, ਸੁਭਾਅ ਦੀ ਆ ਗਈ ਬਿਲਕੁਲ ਠੰਡੀ। ਲਾ ਕੇਰਾਂ ਬਾਈ ਹੋਰ ਘੁਮਾ ਦਿਆ ਇਹਨੂੰ, ਕਿਉਂਕਿ ਤੁਰਦੀ ਦੀ ਜੱਜਮੈਂਟ ਥੋੜੀ ਜਿਹੀ ਜ਼ਿਆਦਾ ਹੋ ਜਾਂਦੀ ਹੈ ਨਾ ਮੱਝ ਦੀ, ਖੜੀ ਦੀ ਘੱਟ ਹੁੰਦੀ ਆ, ਤੁਰਦੀ ਦੀ ਜ਼ਿਆਦਾ ਹੋ ਜਾਂਦੀ ਆ।
ਹਾਂਜੀ ਹਾਂਜੀ
18 ਕਿਲੋ ਤੇ 700 ਗ੍ਰਾਮ ਦੁੱਧ ਬਾਈ ਕਹਿੰਦਾ ਆਪਾਂ ਇਹਦਾ ਚੋਲਿਆ। ਤੇ ਇੱਥੇ ਜੇ ਬਾਈ ਰੋਕ ਲੈਂਦਾ, ਨਾਲ ਖੜ ਕੇ ਉਹਦੇ ਕੱਦ ਦਾ ਆਈਡੀਆ ਕਰਾ ਦੇ ਇੱਕ ਵਾਰੀ ਮੱਝ ਦੇ, ਆਈਡੀਆ ਜਿਹਾ ਹੋ ਜਾਊ ਮੱਝ ਕਿੱਡੀ ਕਾ, ਕਿਤੇ ਕੋਈ ਭਰਾ ਕਹਦੇ ਵੀ ਯਾਰ ਵੱਡੀ ਵੁੱਡੀ ਬਣਾਤੀ ਹੈ ਨਾ। ਇਹ ਇੱਥੇ ਰੋਕ ਲਈ, ਛੋਟੀਆਂ 'ਚ ਨਹੀਂ ਆਉਂਦੀ, ਵੱਡੀਆਂ 'ਚ ਹੀ ਆਉਂਦੀ ਆ।
ਹਾਂਜੀ
ਘੁਮਾ ਲਾ ਬਾਈ ਉੱਥੋਂ। ਤੇ ਚੜਾਈ ਇਹ ਕਹਿ ਸਕਦੇ ਆ ਯਾਰ ਵੀ ਉੱਤੋਂ ਜਿੱਦਾਂ ਆਪਾਂ ਕਹਿੰਦੇ ਇੱਕ ਸਿੰਗਲ ਬੈੱਡ ਹੁੰਦਾ, ਦੀਵਾਨ ਬੈੱਡ ਕਹਿ ਲੈਣੇ, ਉਦਾਂ ਦੀ ਚੜਾਈ ਆ ਗਈ ਹੈ ਨਾ।
ਹਾਂ ਜੀ, ਪੂਰੀ ਬਾਡੀ ਖੁੱਲੀ ਦੀ ਮੱਝ ਹੈ।
ਘੁਮਾ ਲਾ ਬਾਈ। ਤੇ ਗੱਬਣ ਪਤਾ ਲਵਪ੍ਰੀਤ ਕਿਹੜੇ ਸੀਮਨ ਦੀ ਆ?
ਗੱਭਣ ਸਰਕਾਰੀ ਸੀਮਨ ਦੀ ਹੈ।
ਸਰਕਾਰੀ, ਜਿਹੜੇ ਆਪਣੇ ਕਹਿ ਲਈਏ ਵੀ ਚੰਗੇ ਹਸਪਤਾਲਾਂ 'ਚ ਵਧੀਆ ਟੌਪ ਦੇ ਚੱਲਦੇ ਆ।
ਹਾਂ, ਚੰਗੇ ਆ। ਹਾਂ ਜੀ।
ਠੀਕ ਆ ਗੱਲ। ਤੇ ਦੁੱਧ ਕਿੰਨਾ ਕੁ ਲੰਬਾ ਟਾਈਮ ਪਿਆ ਜਾਂਦੀ ਆ ਇਹ?
ਦੁੱਧ ਇਹ 7-8 ਮਹੀਨੇ ਪਿਆ ਦਿੰਦੀ ਹੈ।
ਠੀਕ ਆ ਗੱਲ।
ਹਾਂ ਜੀ।
ਕਹਿਣ ਦਾ ਭਾਵ ਵੀ ਛੱਡਣੀ ਪੈਂਦੀ ਆ ਮੌਕੇ ਜਾ ਕੇ, ਉਹ ਕੰਮ ਤਾਂ ਨਹੀਂ ਹੁੰਦਾ ਕਿਤੇ ਕੋਈ ਭਰਾ ਕਹਦੇ ਯਾਰ ਬਾਈ ਨੇ ਇੱਥੋਂ ਲਈ, ਇੱਥੋਂ ਹੀ ਲਈ ਆ ਗਈ ਮੱਝ ਪਿੰਡ ਚੋਂ ਕਿਤੋਂ?
ਹਾਂ, ਛੱਡਣੀ ਪੈਂਦੀ ਹੈ। ਨਾ ਨਾ, ਇੱਥੋਂ ਲਈ, ਨੈਲੇ ਪਾਪੜੇ ਤੋਂ ਲਈ ਹੈ ਜੀ। ਪਿਓਰ, ਹਾਂ, ਪਿਓਰ ਹਰਿਆਣੇ ਚੋਂ।
ਨੈਲਾ ਪਾਪੜਾ। ਠੀਕ ਆ ਗੱਲ। ਪੈਸੇ ਇਹਦੇ ਫਿਰ ਕਿੰਨੇ ਲਵਾਂਗੇ?
ਪੈਸੇ ਇਹਦੇ 2,60,000 ਲਵਾਂਗੇ।
260 ਤਾਂ ਬਾਹਲਾ, ਜਮੀ ਜਾਇਜ਼ ਜਿਹਾ ਕੰਮ ਕਰਦੇ ਵੀ ਜੇਬ 'ਚ ਲਵਪ੍ਰੀਤ ਤਾਂ ਇੰਨੇ ਪੈਸੇ ਪਾਉਣੇ ਆ, ਮੰਗਣ ਨੂੰ ਤਾਂ ਦੇਖ ਤੇਰੀ ਚੀਜ਼ ਆ, ਮੰਗਣ ਨੂੰ ਤਾਂ ਚਾਹੇ ਇਹਦਾ ਮੰਗ ਲਾ 5 ਲੱਖ, ਠੀਕ ਆ।
ਜਮੀ ਜਾਇਜ਼।
ਮਾਲਕ ਨੂੰ ਤਾਂ ਮੈਂ ਕਹਿਣਾ ਹੁੰਦਾ ਵੀ ਜਿਹੜੇ ਨੇ ਯਾਰ ਇਹੋ ਜਿਹਾ ਤੋਹਫਾ ਤਿਆਰ ਕਰਿਆ ਹੁੰਦਾ ਹਨਾ, ਉਹਨੂੰ ਤਾਂ 5 ਵੀ ਥੋੜਾ ਲੱਗਦਾ ਹੁੰਦਾ, ਖਰੀਦਦਾਰ ਨੂੰ ਕਹਿ ਲਈਏ ਵੀ ਜ਼ਿਆਦਾ ਲੱਗਦਾ ਹੁੰਦਾ, ਪਰ ਕੁਆਲਿਟੀ ਦੀ ਚੀਜ਼ ਮਿਲ ਜੇ, ਮੈਂ ਕਹਿਣਾ ਹੁੰਦਾ ਵੀ ਪੈਸੇ ਤਾਂ ਹਨਾ, ਪੈਸੇ ਲਾ ਕੇ ਵੀ ਚੰਗੀ ਚੀਜ਼ ਮਿਲ ਜੇ ਬੰਦੇ ਨੂੰ।
ਹਾਂ
ਜਮੀ ਜੇਬ 'ਚ ਹੀ ਕਿੰਨੇ ਪੈਸੇ ਪਾ ਲੇਗਾ ਜਮੀ ਫਿਕਸ?
ਹਾਂਜੀ। ਜੇਬ 'ਚ ਹੀ।
ਹਾਂ, ਵੀ ਜੀ ਚੋਂ ਛੋਟ ਹੀ ਕਰਨੀ ਆ ਕੱਲੀ, ਬਸ ਉਹ ਕੰਮ ਹੀ ਕਰਦੇ। ਮੁੱਲ ਤਾਂ ਮੈਂ ਸੁਣ ਲਿਆ ਤੇਰਾ,
ਜਮੀ ਐਂਡ 2,35,000 ਦੀ ਦੇ ਦਾਂਗੇ।
ਜੈਸ ਨੋ ਹੀ ਆ।
ਹਾਂ, ਜੈਸ ਨੂੰ ਹੀ ਦੇ ਦਾਂਗੇ।
ਠੀਕ ਆ ਗੱਲ। 2 ਲੱਖ ਤੇ ਬਾਈ ਕਹਿੰਦਾ 35 ਦੀ ਦੇਣੀ ਆ, ਮੁੱਲ ਇਹਦਾ ਹੈਗਾ 2 ਲੱਖ ਤੇ 60,000।
ਹਾਂ,
ਕਿਤੇ ਕੋਈ ਭਰਾ ਕਹਦੇ ਵੀ ਬਾਈ ਨੇ ਪਤਾ ਨਹੀਂ 2.35 ਇਹਦਾ ਮੁੱਲ ਮੰਗ ਲਿਆ, ਮੁੱਲ ਮੰਗਿਆ ਬਾਈ ਕਹਿੰਦਾ 2.60 ਤੇ 2.35 ਦੀ ਦੇਣੀ ਆ।
2.35 ਜੈਸ ਨੂੰ ਹੀ ਹੈ ਵੈਸੇ।
ਠੀਕ ਆ, ਮਾਨਤਾਨ ਛੋਟ ਛੱਪਾ ਦੂਰੋਂ ਕੋਈ ਭਰਾ ਆਉਂਦਾ
ਜੇ ਦੂਰੋਂ ਮਾਨ ਤਾਨ ਕਰ ਦਾਂਗੇ।
ਕਰ ਦਾਂਗੇ। ਤੇ ਕਹਿੰਦੀ ਉੱਥੇ ਦਿਖਾ ਦੇ ਨਸਾਂ ਆ ਲੱਤ ਦੇ ਅੰਦਰਲੇ ਬੰਨੇ ਨਾ, ਪਿਛਲੀ ਲੱਤ ਦੇ, ਇਹ ਮੰਨ ਲਓ ਵੀ ਯਾਰ ਦੁੱਧ ਵਾਲਾ ਪੀਸ ਹੀ ਆ, ਕਿਉਂਕਿ ਬਾਈ ਹੋਰੀ ਰਹਿੰਦੇ ਆ ਖੇਤਾਂ 'ਚ, ਥੋੜਾ ਜਿਹਾ ਉਹਦੇ ਕਰਕੇ ਉੱਪਰ ਜਿਹਾ ਮਨਾਉਂਦੀ ਆ।
ਹਾਂ, ਕਰ ਦਾਂਗੇ।
ਜੇ ਇਹਦੀ ਤੁਹਾਨੂੰ ਮੈਂ ਦੱਸਿਆ ਵੀ ਕਾਟਿੰਗ ਕੂਟਿੰਗ ਕਰੀ ਹੁੰਦੀ ਤਾਂ ਨਸ ਨਾ ਤੁਹਾਨੂੰ ਬਾਡੀ ਤੋਂ ਕੱਲੀ ਕੱਲੀ ਦਿਖਾ ਦਿੰਦੇ। ਬਿਲਕੁਲ ਬਰੀਕ ਚਮੜੇ 'ਚ ਆ ਗਈ, ਹੈਵੀ ਮੱਝ ਆ ਗਈ, ਵੱਡੀਆਂ ਮੱਝਾਂ 'ਚ ਹੀ ਆਉਂਦੀ ਆ, ਛੋਟੀਆਂ 'ਚ ਨਹੀਂ ਆਉਂਦੀ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਇਹਨੇ ਦਿੱਤਾ 18 ਕਿਲੋ ਤੇ 700 ਗ੍ਰਾਮ। ਤੇ ਬਾਕੀ ਲਵਪ੍ਰੀਤ ਆਪਾਂ ਕਹਿ ਲਈ ਵੀ ਜਿਹੜਾ ਭਰਾ ਖਰੀਦਦਾ ਯਾਰ ਉਹਦੀ ਕੇਅਰ ਤੇ ਡਿਪੈਂਡ ਆ ਹਨਾ, ਵੀ ਉਹਦੀ ਹਾਂ ਉਹਦੀ ਖੁਰਾਕ ਤੇ ਉਹਦੀ ਕੇਅਰ ਤੇ ਉਹਦੀ ਟਹਿਲ ਤੇ ਡਿਪੈਂਡ ਆ, ਵੀ ਉਹ ਆਪਦੇ ਘਰੇ ਜਾ ਕੇ ਇਹ ਤੋਂ 20 ਚੋਲੇ, ਇਹ ਤੋਂ 21 ਚੋਲੇ, ਇਹਨੂੰ ਨਾ ਕੁਛ ਪਾਵੇ ਯਾਰ ਇਹ ਤੋਂ 14 15 ਵੀ ਚੋਲੇ ਹਨਾ।
ਹਾਂ, ਕੇਰ ਤੇ ਖੁਰਾਕ ਤੇ ਡਿਪੈਂਡ ਹੈ। ਹਾਂ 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 ਹਾਂਜੀ।
ਤੇ ਬਾਕੀ ਉਰੇ ਤਸੱਲੀ ਕਰਾ ਦਾਂਗੇ ਆਪਾਂ ਜਿਹੜਾ ਸੱਜਣ ਆਊਗਾ।
ਹਾਂ ਹਾਂ, ਕਰਾ ਦਾਂਗੇ।
ਆ ਨੰਬਰ ਬੋਲ ਤੇਰਾ।
88725 32855।
ਹਾਂਜੀ, 88725 32855 ਬਾਈ ਦਾ ਨੰਬਰ ਆ। ਪਿੰਡ ਘੋੜੇਨਾਬ, ਤਹਿਸੀਲ ਲਹਿਰਾਗਾਗਾ ਤੇ ਜ਼ਿਲ੍ਹਾ ਸੰਗਰੂਰ ਤੇ ਏਰੀਆ ਆ ਗਿਆ ਸੱਜਣੋ ਬਾਰਡਰ ਵਾਲਾ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।